ਸਵਾਗਤ ਕਰਦੇ ਹਾਂ ਦੋਸਤੋ ਇੱਕ ਵਾਰੀ ਫੇਰ ਤੁਹਾਡਾ ਸਾਡੀ ਇਸ ਨਵੀਂ ਵੀਡੀਓ ਵਿੱਚ। ਇੱਕ ਨਵੀਂ ਅਪਡੇਟ ਲੈ ਕੇ ਹਾਜ਼ਰ ਹੋ ਚੁੱਕੇ ਹਾਂ ਅਸੀਂ ਤੁਹਾਡੇ ਵਾਸਤੇ। ਉਮੀਦ ਕਰਾਂਗੇ ਕਿ ਤੁਸੀਂ ਸਾਰੇ ਨੇ ਠੀਕ ਹੋਵੋਗੇ। ਤੁਹਾਨੂੰ ਅਸੀਂ ਇੱਕ ਇਦਾਂ ਦੀ ਵੀਡੀਓ ਦਿਖਾਉਣ ਜਾ ਰਹੇ ਹਾਂ ਜਿਸ ਦੇ ਵਿੱਚ ਕਿ ਇੱਕ ਵਿਅਕਤੀ ਵੱਲੋਂ ਕਹਿਣਾ ਹੈ ਕਿ ਸਿੱਧੂ ਮੂਸੇਵਾਲਾ ਇੱਥੇ ਪਰਾਂਠੇ ਖਾ ਕੇ ਗਿਆ ਸੀਗਾ ਤੇ ਸਾਨੂੰ ਸਾਰਿਆਂ ਨੂੰ ਜਿਹੜੇ ਕਿ ਕੰਬਲ ਵੀ ਵੰਡ ਕੇ ਗਿਆ ਸੀਗਾ। ਤੁਹਾਨੂੰ ਦੱਸ ਦਈਏ ਕਿ ਸਿੱਧੂ ਮੂਸੇਵਾਲੇ ਨੇ ਬਹੁਤ ਸਾਰੇ ਇਦਾਂ ਦੇ ਕੰਮ ਕੀਤੇ ਨੇ ਜਿਹੜੇ ਕਿ ਹਲੇ ਨਿਕਲ ਕੇ ਸਾਹਮਣੇ ਨਹੀਂ ਆਏ। ਜਿਨ੍ਹਾਂ ਲੋਕਾਂ ਦੀ ਮਦਦ ਕੀਤੀ ਹੈ ਸਿੱਧੂ ਮੂਸੇਵਾਲੇ ਨੇ, ਉਹਨਾਂ ਦੇ ਵਿੱਚੋਂ ਹੀ ਇਹ ਵਿਅਕਤੀ ਜਿਹੜਾ ਕਿ ਉਹ ਆਇਆ ਆ, ਜਿਸ ਦਾ ਕਿ ਇੱਕ ਇੰਟਰਵਿਊ ਹੋਇਆ ਸੀਗਾ ਦੁਕਾਨ ਦੇ ਉੱਪਰ ਹੀ, ਜਿਹੜੇ ਕਿ ਪੱਤਰਕਾਰ ਉਹ ਚਲੇ ਗਏ ਸੀਗੇ ਅਤੇ ਉਹਨੇ ਇਹ ਵੀ ਦੱਸਿਆ ਕਿ ਅੱਜ ਤੋਂ ਬਹੁਤ ਟਾਈਮ ਪਹਿਲਾਂ ਇੱਥੋਂ ਗੁਰਦਾਸ ਮਾਨ ਵੀ ਪਰਾਂਠੇ ਖਾ ਕੇ ਗਿਆ ਸੀਗਾ। ਅਤੇ ਫਿਰ ਪੱਤਰਕਾਰ ਉਹਨਾਂ ਨੂੰ ਸਵਾਲ ਕਰਦਾ ਹੈ ਕਿ ਸਿੱਧੂ ਮੂਸੇਵਾਲਾ ਵੀ ਇੱਥੇ ਆਇਆ ਸੀਗਾ? ਉਹਨਾਂ ਨੇ ਕਿਹਾ ਕਿ ਹਾਂਜੀ, ਸਿੱਧੂ ਮੂਸੇਵਾਲਾ ਵੀ ਇੱਥੇ ਆਇਆ ਸੀਗਾ ਅਤੇ ਅਸੀਂ ਤਿੰਨ ਜਾਣੇ ਸੀਗੇ, ਤਿੰਨਾਂ ਜਾਣਿਆਂ ਨੂੰ ਇੱਕ ਇੱਕ ਕੰਬਲ ਜਿਹੜਾ ਕਿ ਉਹ ਫ੍ਰੀ ਦੇ ਕੇ ਗਿਆ ਸੀਗਾ। ਠੰਡ ਦੇ ਵਿੱਚ ਸਿੱਧੂ ਮੂਸੇਵਾਲਾ ਉਸ ਜਗ੍ਹਾ ਤੇ ਗਿਆ ਸੀਗਾ। ਉਹ ਤੁਹਾਨੂੰ ਵੀ ਅਸੀਂ ਉਹ ਵੀਡੀਓ ਦਿਖਾ ਦਿੰਦੇ ਹਾਂ, ਜਰੂਰ ਵੀਡੀਓ ਨੂੰ ਐਂਡ ਤੱਕ ਦੇਖਿਓ।
पहले आया गुरदास मान।
ਗੁਰਦਾਸ ਮਾਨ ਜਿਸ ਟਾਈਮ ਪਹਿਲਾਂ ਆਇਆ ਸੀ ਸਭ ਤੋਂ।
में वो आया 1995 में, उसके बाद फिर नहीं आया।
ਅੱਛਾ ਜੀ। ਅੱਛਾ, ਤੁਸੀਂ ਸਿੱਧੂ ਮੂਸੇਵਾਲੇ ਦੀ ਗੱਲ ਕੀਤੀ ਹੈ ਕਿ ਸਿੱਧੂ ਮੂਸੇਵਾਲਾ ਵੀ ਇੱਥੇ ਆਇਆ ਸੀ। ਅੱਜ ਸਿੱਧੂ ਮੂਸੇਵਾਲਾ ਆਪਣੇ ਵਿਚਕਾਰ ਨਹੀਂ ਰਹੇ।
पहले आया था, सर्दी के सीजन में परोठे खाए थे, ਅਸੀਂ तीन बंदे थे, तीनों को एक एक कंबल दे गया था सर्दी में।
ਅੱਛਾ।
हाँ जी।
ਤਿੰਨ ਤਿੰਨ ਬੰਦੇ ਸੀ ਉਹ? ਹਾਂ।
नहीं, हम तीन बंदे थे ना। अच्छा। तो तीनों बंदों को कंबल बांट गया था एक एक ठो।
ਸਿੱਧੂ ਮੂਸੇਵਾਲਾ?
हाँ जी।
ਅੱਛਾ ਜੀ।
वो तो आता रहता था, जब भी आता रहता था।
ਅੱਛਾ, ਸਿੱਧੂ ਮੂਸੇਵਾਲੇ ਨੇ ਤੁਹਾਨੂੰ ਕੰਬਲ ਦਿੱਤੇ ਸਰਦੀਆਂ ਦੇ ਸਮੇਂ, ਯਾਨੀ ਸੇਵਾ ਕੀਤੀ ਉਹਨਾਂ ਨੇ।
हाँ जी, हाँ जी।
ਅੱਛਾ, ਹੋਰ ਕੁਝ ਕਿਹਾ ਸੀ ਉਹਨਾਂ ਨੇ? ਗੱਲਾਂ ਬਾਤਾਂ ਕੁਝ ਹੋਈਆਂ ਉਹਨਾਂ ਨਾਲ?
उन्होंने टाइम कहाँ था, वो अपने ऑर्डर दे दिया, गाड़ी में बैठे हुए हम अपना अपना परोठे भेज रहे हैं।
ਹਾਂਜੀ ਦੋਸਤ, ਇਹ ਸੀਗੀ ਉਹ ਵੀਡੀਓ ਤੇ ਇਹ ਸੀਗੇ ਉਹ ਵਿਅਕਤੀ ਜਿਨ੍ਹਾਂ ਨੇ ਇਹ ਕਿਹਾ ਕਿ ਗੁਰਦਾਸ ਮਾਨ ਅਤੇ ਸਿੱਧੂ ਮੂਸੇਵਾਲਾ ਇਸੇ ਜਗ੍ਹਾ ਤੋਂ ਪਰਾਂਠੇ ਖਾ ਕੇ ਗਿਆ ਆ ਤੇ ਸਿੱਧੂ ਮੂਸੇਵਾਲਾ ਸਾਨੂੰ ਤਿੰਨਾਂ ਜਣਿਆਂ ਨੂੰ ਕੰਬਲ ਵੀ ਜਿਹੜੇ ਕਿ ਠੰਡ ਦੇ ਵਿੱਚ ਦੇ ਕੇ ਗਿਆ ਸੀਗਾ। ਤੁਸੀਂ ਕੀ ਕਹਿਣਾ ਚਾਹੋਗੇ ਇਸ ਵੀਡੀਓ ਦੇ ਬਾਰੇ? ਸਾਨੂੰ ਕਮੈਂਟ ਕਰਕੇ ਜ਼ਰੂਰ ਆਪਣੀ ਰਾਏ ਦਿਓ ਅਤੇ ਇਦਾਂ ਦੀਆਂ ਨਵੀਆਂ ਤਾਜ਼ੀਆਂ ਅਪਡੇਟਾਂ ਦੇਖਣ ਵਾਸਤੇ ਜਿਨ੍ਹਾਂ ਨੇ ਹਾਲੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਜਾ ਕੇ ਜ਼ਰੂਰ ਕਰ ਲਿਓ। ਹਰ ਰੋਜ਼ ਇਦਾਂ ਦੀਆਂ ਨਵੀਆਂ ਅਪਡੇਟਾਂ ਅਸੀਂ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਵਾਂਗੇ। ਬਹੁਤ ਜਲਦੀ ਹਾਜ਼ਰ ਹੋਵਾਂਗੇ ਇੱਕ ਹੋਰ ਨਵੀਂ ਵੀਡੀਓ ਵਿੱਚ ਇੱਕ ਆਪਣੀ ਨਵੀਂ ਅਪਡੇਟ ਦੇ ਨਾਲ ਅਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ।